ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਸਾਲਾਨਾ ਮਹਿੰਗਾਈ ਦਰ ਗੈਸੋਲੀਨ ਦੀਆਂ ਉੱਚੀਆਂ ਕੀਮਤਾਂ ਨਾਲ ਫਰਵਰੀ ਦੇ ਮੁਕਾਬਲੇ ਮਾਰਚ ਵਿੱਚ ਕਾਫੀ ਜ਼ਿਆਦਾ ਵੱਧ ਗਈ ਹੈ। ਏਜੰਸੀ ਦਾ ਕਹਿਣਾ ਹੈ ਕਿ ਮਾਰਚ ਲਈ ਇਸ ਦਾ ਖਪਤਕਾਰ ਮੁੱਲ ਸੂਚਕਾਂਕ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਦੋ ਪੁਆਇੰਟ ਨੌਂ ਫੀਸਦੀ ਵੱਧ ਹੈ, ਜੋ ਫਰਵਰੀ ਵਿੱਚ ਸਾਲ ਦਰ ਸਾਲ ਦੇ ਦੋ ਪੁਆਇੰਟ ਅੱਠ ਫੀਸਦੀ ਤੋਂ ਵੱਧ ਸੀ। ਇਸ ਸਾਲ ਇਹ ਪਹਿਲੀ ਵਾਰ ਹੈ ਕਿ ਹੈਡਲਾਈਨ ਮਹਿੰਗਾਈ ਦਰ ਮਹੀਨੇ ਦਰ ਮਹੀਨੇ ਵਧੀ ਹੈ। ਇਹ ਵਾਧਾ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਗੈਸੋਲੀਨ ਦੀਆਂ ਕੀਮਤਾਂ ਵਿੱਚ ਚਾਰ ਪੁਆਇੰਟ ਪੰਜ ਫੀਸਦ ਵਧਣ ਕਾਰਨ ਹੋਇਆ ਹੈ, ਜਿਸ ਨਾਲ ਗਲੋਬਲ ਤੇਲ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ ਹੈ। ਗੈਸੋਲੀਨ ਨੂੰ ਛੱਡ ਕੇ ਸਟੈਟਿਸਟਿਕਸ ਕੈਨੇਡਾ ਨੇ ਕਿਹਾ ਕਿ ਮਾਰਚ ਲਈ ਸਮੁੱਚੀ ਸਾਲਾਨਾ ਮਹਿੰਗਾਈ ਦਰ ਫਰਵਰੀ ਦੇ ਦੋ ਪੁਆਇੰਟ ਨੌਂ ਫੀਸਦੀ ਤੋਂ ਘਟ ਕੇ ਦੋ ਪੁਆਇੰਟ ਅੱਠ ਫੀਸਦੀ ਸੀ। ਏਜੰਸੀ ਨੇ ਕਿਹਾ ਕਿ ਮਹੀਨਾਵਾਰ ਆਧਾਰ ਤੇ ਦੇਸ਼ ਦੇ ਪੂਰਬੀ ਹਿੱਸਿਆਂ ਦੇ ਮੁਕਾਬਲੇ ਮਾਰਚ ਵਿੱਚ ਪੱਛਮੀ ਕੈਨੇਡਾ ਵਿੱਚ ਗੈਸ ਦੀਆਂ ਕੀਮਤਾਂ ਤੇਜ਼ੀ ਨਾਲ ਵਧੀਆਂ ਅਤੇ ਕਰਿਆਨੇ ਤੇ ਮਹਿੰਗਾਈ ਮਾਰਚ ਵਿੱਚ ਹੌਲੀ ਹੁੰਦੀ ਰਹੀ, ਜੋ ਫਰਵਰੀ ਦੀ ਦੋ ਪੁਆਇੰਟ ਚਾਰ ਫੀਸਦੀ ਸਾਲਾਨਾ ਦਰ ਤੋਂ ਹੇਠਾਂ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਸਿਰਫ ਇੱਕ ਪੁਆਇੰਟ ਨੌਂ ਫੀਸਦੀ ਵਧੀ। ਇਸ ਦੌਰਾਨ ਸ਼ੈਲਟਰ ਦੀਆਂ ਕੀਮਤਾਂ ਨੇ ਸਮੁੱਚੀ ਮਹਿੰਗਾਈ ਵਿੱਚ ਯੋਗਦਾਨ ਪਾਉਣਾ ਜਾਰੀ ਰੱਖਿਆ, ਕਿਉਂਕਿ ਇਹ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਛੇ ਪੁਆਇੰਟ ਪੰਜ ਫੀਸਦੀ ਵੱਧ ਸਨ। ਉੱਥੇ ਹੀ ਮਾਰਚ ਵਿੱਚ ਮੌਰਗੇਜ ਵਿਆਜ ਦੀ ਲਾਗਤ ਇੱਕ ਸਾਲ ਦਰ ਸਾਲ ਦੇ ਆਧਾਰ ਤੇ ਪੱਚੀ ਪੁਆਇੰਟ ਚਾਰ ਫੀਸਦੀ ਵਧੀ, ਜਦੋਂ ਕਿ ਮਾਰਚ ਵਿੱਚ ਕਿਰਾਏ ਦੀਆਂ ਕੀਮਤਾਂ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਅੱਠ ਪੁਆਇੰਟ ਪੰਜ ਫੀਸਦੀ ਵਧੀਆਂ ਹਨ। ਹਾਲਾਂਕਿ ਗੈਸ ਦੀਆਂ ਕੀਮਤਾਂ, ਮੌਰਗੇਜ ਵਿਆਜ ਦੀਆਂ ਕੀਮਤਾਂ ਅਤੇ ਕਿਰਾਏ ਦੀਆਂ ਕੀਮਤਾਂ ਨੂੰ ਸਮੀਕਰਨ ਤੋਂ ਬਾਹਰ ਲੈ ਕੇ ਕੋਰ ਮੁਦਰਾ ਸਫੀਤੀ ਠੰਡੀ ਹੋ ਗਈ ਹੈ, ਜੋ ਵਿਆਜ ਦਰਾਂ ਤੇ ਬੈਂਕ ਆਫ ਕੈਨੇਡਾ ਲਈ ਇੱਕ ਮੁੱਖ ਸੰਕੇਤ ਹੈ। ਅਤੇ ਇਹ ਮਹਿੰਗਾਈ ਦੀ ਰਿਪੋਰਟ ਵੀ ਉਦੋਂ ਸਾਹਮਣੇ ਆਈ ਹੈ ਜਦੋਂ ਫੈਡਰਲ ਸਰਕਾਰ ਆਪਣਾ ਬਜਟ ਜਾਰੀ ਕਰਨ ਦੀ ਤਿਆਰੀ ਕਰ ਰਹੀ ਹੈ।